ਦੇਖਣਾ ਵੀ ਦਿਖਾਈ। ਹਮ, ਸੋਹਣਾ ਨਾ
ਹੂੰ, ਆਹ ਨਹੀਂ।
ਕੱਪੜਾ ਵੀ ਸੋਹਣਾ ਨਾ। ਆ ਨਵੀ ਦਾ ਇਹ ਜਿਹਾ ਤਾਂ ਮੇਰਾ ਹਨਾ ਇੱਕ।
ਨਹੀਂ। ਹਮ, ਵਧੀਆ ਨਾ ਵੀ।
ਹਮ, ਬਹੁਤ ਸੋਹਣੇ ਨਵੀ ਦੇ ਡੈਡੀ ਲੈ ਕੇ ਆਏ ਸਾਡੇ ਵਾਸਤੇ ਕੱਪੜੇ।
ਆ ਵੀ ਨਵੀਂ ਦੀ, ਆ ਵੀ ਨਵੀਂ ਦੀ।
ਆ ਤਾਂ ਬਦਲ ਕੇ ਲਿਆਂਦਾ ਗਾ ਟੌਪ ਜਿਹਾ। ਕੌਣ ਹੈ ਗ੍ਰਿਚੀ? ਜਾਈ ਨਵੀ, ਹਰਮਨ ਹੈ
ਆ ਗਿਆ।
ਕਿ ਬਈ ਆ ਗਏ। ਆ ਵੀ ਠੀਕ ਹੈ ਨਾ ਕੱਪੜਾ। ਇਹ ਵਾਲਾ ਹੈਗਾ ਮੇਰਾ ਟਰੈਕ ਸੂਟ ਤੇ ਆ ਨਵੀ ਦਾ, ਆ ਦੋ ਮੇਰੇ ਪਲਾਜ਼ੋ ਹੈਗੇ, ਆ ਨਵੀ ਦੇ ਡੈਡੀ ਦੀ ਲੋਅਰ ਹੈ। ਆ ਤਾਂ ਬਦਲ ਕੇ ਲਿਆਂਦਾ ਗਾ, ਬਲੈਕ ਤੇ ਵਾਈਟ ਕਰੀਮ ਜਿਹਾ ਸੀ ਜਿਹੜਾ, ਉਹਦੇ ਬਦਲੇ। ਸੋਹਣੇ ਆ ਸਾਰੇ ਕੱਪੜੇ। ਜਿਹੜੇ ਕੱਪੜੇ ਲੈ ਕੇ ਆਏ ਨਵੀ ਦੇ ਡੈਡੀ, ਬਹੁਤ ਸੋਹਣੇ ਆ, ਮੈਂ ਪਾ ਕੇ ਵੀ ਦੇਖੇ ਹੈਗੇ ਤੇ ਬਾਅਦ ਚ ਵੀ ਪਾ ਕੇ ਦਿਖਾਉਂਗੀ ਮੈਂ। ਨਵੀ ਦਾ ਮੋੜਨਾ ਪਊਗਾ ਨਾਈਟ ਸੂਟ, ਕਿਉਂਕਿ ਉਹਦਾ ਥੋੜ੍ਹਾ ਜਿਹਾ ਛੋਟਾ ਰਹਿ ਗਿਆ। ਇੱਕ ਲੈ ਕੇ ਆਏ ਹੈਗੇ ਨਾਸ਼ਪਤੀਆਂ ਕਿ ਹਾਂ ਗੱਬੂ ਗੋਸੇ ਹੈਗੇ। ਆਹ ਤਾਂ ਜਾਮਣਾ ਬੀਬੀ ਜੀ ਨੇ ਭੇਜੀਆਂ ਹੈਗੀਆਂ, ਕਿਸੇ ਦੇ ਘਰੇ ਫੜਾਉਣੀਆਂ ਹੈਗੀਆਂ। ਤੇ ਆਹ ਹੈਗੇ ਗੱਬੂ ਗੋਸ਼ੇ। ਤੇ ਆਹ ਮੈਂ ਮੂੰਗੀ ਦੀ ਦਾਲ ਧਰਦੀ ਹਾਂ, ਕੋਈ ਦਾਲ ਹੀ ਹੈ ਨਹੀਂ, ਮੈਨੂੰ ਪਤਾ ਹੀ ਨਹੀਂ ਲੱਗਦਾ ਵੀ ਕੀ ਧਰਾਂ। ਮੈਂ ਕਿਹਾ ਚੱਲ ਦਾਲ ਹੀ ਧਰ ਲੈਂਦੇ ਹੁਣ। ਤੇ ਹੁਣ ਮੈਂ ਧਰਦੀ ਹੈਗੀ ਸ਼ਾਮ ਦੀ ਦਾਲ ਫਟਾਫਟ। ਹਾਂਜੀ, ਇਹ ਸੁਬਾਹ ਦਾ ਟਾਈਮ ਆ ਸ਼ੁੱਕਰਵਾਰ ਨੂੰ, ਤੇ ਸਾਡੇ ਪਿੰਡ ਕਾਵਟ ਲੈ ਕੇ ਆਏ ਸੀਗੇ ਇਹ। ਹੈਲੋ ਜੀ, ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਆਪਣੇ ਮਾਲਵਾ ਬਲੌਗ ਵਿੱਚ। ਤੇ ਪੰਦਰਾਂ ਕੁ ਮਿੰਟ ਹੋ ਗਏ ਮੈਨੂੰ ਆਈ ਨੂੰ ਆਂਗਣਵਾੜੀ ਚੋਂ। ਤੇ ਅੱਜ ਮੈਂ ਨਹਾ ਕੇ ਗਈ ਸੀਗੀ ਕੇਸੀ, ਤੇ ਬਿਨਾਂ ਵਾਹੀ ਮੈਂ ਬਾਗੀ ਸੀਗੀ ਵਾਲ, ਤੇ ਮੈਂ ਬਸ ਉੱਥੇ ਜਾ ਕੇ ਸੁਕਾ ਕੇ ਜੇ ਇਕੱਠੇ ਕਰ ਲਏ। ਤੇ ਹਜੇ ਮਾੜੇ ਮੋਟੇ ਜਿਹੇ ਸਲਾਬੇ ਜਿਹੇ ਹੈਗੇ ਹੈਗੇ, ਕਿਉਂਕਿ ਫਿਰ ਮੈਂ ਗਿੱਲੇ ਇਕੱਠੇ ਕਰ ਲਏ, ਉੱਥੇ ਵੀ ਵਧੀਆ ਨਹੀਂ ਲੱਗਦਾ ਹੁੰਦਾ ਗਾ। ਤੇ ਹੁਣ ਆਪਾਂ ਜਿਹੜੇ ਰਹਿੰਦੇ ਆ ਕੰਮ ਉਹ ਕਰਾਂਗੇ। ਤੇ ਹਜੇ ਤਾਂ ਮੈਂ ਦਸ ਪੰਦਰਾਂ ਮਿੰਟ ਮੈਂ ਕੋਈ ਕੰਮ ਨਹੀਂ ਕਰਦੀ ਗੀ। ਕੰਮ ਮੈਂ ਇੱਕ ਦੋ ਛੱਡ ਗਈ ਸੀਗੀ, ਤੇ ਰੋਟੀ ਵਾਲੇ ਭਾਂਡੇ ਛੱਡ ਗਈ ਸੀਗੀ, ਝਾੜੂ ਪੋਚਾ ਛੱਡ ਗਈ ਸੀਗੀ, ਤੇ ਚੱਕ ਧਰ ਆਪਾਂ ਸਾਰੇ ਕਰ ਗਏ ਸੀ ਅੱਜ। ਹਾਂਜੀ, ਅੱਜ ਤਾਂ ਬਹੁਤ ਵੱਡਾ ਨੁਕਸਾਨ ਹੋਣ ਤੋਂ ਬਚਤ ਰਹਿ ਗਈ। ਤੇ ਘਰੇ ਵੀ ਕੋਈ ਹੈ ਨਹੀਂ ਸੀਗਾ ਤੇ ਵੀ ਬੰਦਾ ਦੇਖ ਹੀ ਲੈਂਦਾ ਗਾ। ਤੇ ਅੱਜ ਗੈਸ ਨਾ ਮੇਰੇ ਤੋਂ ਖੁੱਲ੍ਹਾ ਰਹਿ ਗਿਆ, ਮਤਲਬ ਵੀ ਘੱਟ ਤੇ ਸਲੋ ਕੀਤਾ ਹੋਣਾ ਕਿਤੇ ਤੇ ਬੰਦ ਹੋ ਗਿਆ ਤੇ ਮੈਂ ਧਿਆਨ ਨਹੀਂ ਕੀਤਾ ਗਾ। ਤੇ ਉਹ ਤੇ ਜਦੋਂ ਮੈਂ ਹੁਣ ਆਈ ਆਂਗਣਵਾੜੀ ਚੋਂ ਆ ਕੇ ਵੀ, ਮੈਂ ਅੱਜ ਪਹਿਲਾਂ ਤਾਂ ਮੈਂ ਰਸੋਈ 'ਚ ਵੜ ਜਾਂਦੀ ਹੁੰਦੀ, ਆ ਕੇ ਪਾਣੀ ਪੂਣੀ ਪੀਂਦੀ ਹਾਂ, ਰੱਖਦੀ ਹਾਂ। ਮੌਸਮ ਥੋੜ੍ਹਾ ਜਿਹਾ ਠੀਕ ਹੈਗਾ ਤੇ ਮੈਂ ਪਾਣੀ ਪੀਤਾ ਨਹੀਂ ਗਾ ਇੰਨਾ, ਤੇ ਨਾਲ ਜਿਹੜੀ ਬੋਤਲ ਲੈ ਕੇ ਜਾਂਦੀ ਹੁੰਦੀ ਉਹ ਵੀ ਮੈਂ ਪ੍ਰੈਸ ਵਾਲੇ ਟੇਬਲ 'ਤੇ ਰੱਖਤੀ। ਤੇ ਜਦੋਂ ਮੈਂ ਅੰਦਰ ਆਈ ਨਾ ਇੱਥੇ ਰਸੋਈ 'ਚ ਹੁਣ, ਤੇ ਮੈਂ ਆਖਿਆ ਚੱਲ ਭਾਂਡੇ ਜਿਹੜੇ ਮੈਂ ਰੋਟੀ ਵਾਲੇ ਛੱਡ ਗਈ ਸੀ ਉਹ ਮੈਂ ਧੋ ਲਾਂ। ਮੈਂ ਕਿਹਾ ਫਿਰ ਮੁੜ ਕੇ ਨਵੀਂ ਦਾ ਟਾਈਮ ਹੋ ਜੂ, ਜਿਹੜੇ ਕੰਮ ਆ ਉਦੋਂ ਨੂੰ ਮੈਂ ਨਿਬੇੜ ਲਾਂ। ਮੈਂ ਕਿਹਾ ਦੋ ਵੱਜ ਜਾਂਦੇ ਮਿੰਟੋ ਮਿੰਟੀ। ਤੇ ਮੈਂ ਜਦੋਂ ਦੇਖਿਆ ਆ ਕੇ ਰਸੋਈ ਦਾ ਬਾਹਰ ਖੋਲ੍ਹਿਆ, ਇੰਨੀ ਗੰਦੀ ਸਮੈਲ ਚੜ੍ਹ ਗਈ, ਮੇਰੇ ਸਿਰ ਨੂੰ ਹੀ ਕੁਛ ਹੋ ਗਿਆ ਵੀ ਜਦੋਂ ਇੱਕੇ ਦਮ ਚੜ੍ਹੀ। ਹਜੇ ਤਾਂ ਵਾਹਵਾ ਇੱਧਰ ਜਾਲੀਆਂ ਖੁੱਲ੍ਹੀਆਂ ਹੁੰਦੀਆਂ ਗੀਆਂ, ਜੇ ਬੰਦ ਹੁੰਦੀਆਂ ਤਾਂ ਬਹੁਤ ਜ਼ਿਆਦਾ ਆਉਣੀ ਸੀ। ਫਿਰ ਮੈਂ ਪੱਖੀ ਚਲਾਈ ਫਟਾਫਟ, ਫਿਰ ਮੈਂ ਸੁੱਚ ਬੰਦ ਕੀਤੀ ਨਾਲੇ, ਤੇ ਜਮਾਂ ਘੱਟ 'ਤੇ ਸੀ ਗੈਸ ਵੀ। ਦੇਖੋ ਮੈਨੂੰ ਤਿੰਨ ਚਾਰ ਘੰਟੇ ਮੈਂ ਬਾਹਰ ਸੀਗੀ ਤੇ ਆਂਗਣਵਾੜੀ 'ਚ ਗਈ ਹੋਈ ਸੀ, ਤੇ ਕਿੰਨੀ ਗੈਸ ਨਿਕਲ ਗਈ ਹੋਣੀ। ਚਲੋ ਗੈਸ ਦੀ ਤਾਂ ਕੋਈ ਗੱਲ ਨਹੀਂ, ਗੱਲ ਤਾਂ ਐਂ ਆ ਜਿਵੇਂ ਚਾਹ ਪਾਣੀ ਬਣਾਉਂਦੇ ਆਪਾਂ ਦਵਾ ਦਵ ਆਪਾਂ ਗੈਸ ਚਲਾ ਲੈਂਦੇ ਹਾਂ, ਧਿਆਨ ਨਹੀਂ ਦਿੰਦੇ ਗੇ ਤੇ ਬਹੁਤ ਔਖਾ ਹੋ ਜਾਂਦਾ, ਅੱਗ ਉੱਗ ਲੱਗ ਜਾਂਦੀ। ਤੇ ਚਲੋ ਪਰਮਾਤਮਾ ਨੇ ਹੈ ਨਾ ਕੁਛ ਨਹੀਂ ਉਹ ਹੋਇਆ ਵੀ ਚਲੋ ਪਰਮਾਤਮਾ ਨੇ ਹੱਥ ਦੇ ਕੇ ਰੱਖਿਆ ਤੇ ਹਜੇ ਵੀ ਕੁਛ ਨਹੀਂ ਵਿਗੜਿਆ ਗਾ। ਤੇ ਪਰ ਮੈਨੂੰ ਫਿਰ ਵੀ ਟੈਨਸ਼ਨ ਜਿਹੀ ਹੋਈ ਪਈ ਆ, ਹੋਰ ਹੀ ਹੋਈ ਜਾਂਦਾ ਸੀਗਾ। ਫਿਰ ਮੈਂ ਬਾਰੀ ਖੋਲ੍ਹੀ ਆਹ ਤੇ ਮੈਂ ਕਿਹਾ ਚੱਲ ਆਹ ਦੇਖੋ, ਨਾਲੇ ਤਾਂ ਮੈਂ ਪੱਖੀ ਚਲਾਈ ਫਟਾਫਟ ਤੇ ਨਾਲੇ ਮੈਂ ਬਾਰੀ ਖੋਲ੍ਹੀ। ਆਹ ਇੱਕ ਦੋ ਭਾਂਡੇ ਜਿਹੇ ਸੀਗੇ ਰੋਟੀ ਵਾਲੇ, ਇਹ ਧੋਂਦੀ ਸੀਗੀ, ਮੈਂ ਕਿਹਾ ਚੱਲ ਮੈਂ ਮਾਂਜ ਲਾਂ। ਤੇ ਅੱਜ ਤਾਂ ਬਹੁਤ ਵੱਡਾ ਨੁਕਸਾਨ ਹੋਣ ਤੋਂ ਬਚ ਗਿਆ। ਬਾਹਰ ਦੇਖੋ, ਨਾਲੇ ਧੁੱਪ ਹੈ ਨਾਲੇ ਕਣੀਆਂ ਆਈ ਜਾਂਦੀਆਂ। ਮੈਂ ਨਾ ਦੋ ਪੌਣੇ ਧੋਤੇ ਸੀ, ਪਾ ਕੇ ਗਈ ਹਾਂ ਸੁੱਕਣੇ ਤੇ ਲਾ ਕੇ ਲੈ ਕੇ ਜਾਂਦੀ ਹਾਂ ਹੁਣ। ਬਰੀਕ ਬਰੀਕ ਕਣੀਆਂ ਆਈ ਜਾਂਦੀਆਂ। ਆਹ ਰਸੋਈ ਦਾ ਕੱਪੜਾ ਧੋਤਾ ਸੀਗਾ ਜਿਹਦੇ ਨਾਲ ਮੈਂ ਸੈਲਫ ਸਾਫ਼ ਕਰਦੀ ਹਾਂ। ਹਾਂਜੀ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ ਜੀ। ਧੰਨਵਾਦ ਜੀ।